ਲੋਕ ਇਸ ਚੀਜ਼ ਤੋਂ ਦੁਖੀ ਨੇ ਸਾਰੇ। ਸਭ ਤੋਂ ਵੱਡੀ ਗੱਲ ਤਾਂ ਮੋਦੀ ਦੇ ਤਾਨਾਸ਼ਾਹ ਰਾਜ ਤੋਂ ਦੁਖੀ ਨੇ ਲੋਕ। ਸਾਡਾ ਸੰਵਿਧਾਨ ਖਤਰੇ 'ਚ ਹੈ, ਸਾਡਾ ਦੇਸ਼ ਖਤਰੇ 'ਚ ਹੈ। ਸੋ ਸਾਰੇ ਲੋਕ ਸਮਝ ਚੁੱਕੇ ਨੇ ਕਿ ਜੇ ਮੋਦੀ ਦਾ ਦੁਬਾਰਾ ਰਾਜ ਤੀਜੀ ਵਾਰ ਆ ਗਿਆ ਤਾਂ ਇਹ ਸਾਡੇ ਦੇਸ਼ ਦੇ ਸੰਵਿਧਾਨ ਨੂੰ, ਕਾਨੂੰਨ ਨੂੰ ਬਦਲ ਕੇ ਰੱਖ ਦੇਗਾ, ਫਿਰ ਸਾਡੇ ਹੱਥ ਕੁਛ ਨਹੀਂ ਰਹਿਣਾ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਲੋਂ ਆਪਣੇ ਆਪਣੇ ਪਾਰਟੀ ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਜ਼ੋਰਾਂ ਤੇ ਹੈ। ਇਸੇ ਦੇ ਤਹਿਤ ਬੀਤੇ ਦਿਨੀ ਸ਼ਹਿਰ ਕੁਰਾਲੀ ਵਿਖੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਭਾਜਪਾ ਦੇ ਉਮੀਦਵਾਰ ਡਾਕਟਰ ਸੁਭਾਸ਼ ਸ਼ਰਮਾ ਦੇ ਹੱਕ ਦੇ ਵਿੱਚ ਚੋਣ ਰੈਲੀ ਕਰਨ ਲਈ ਕੇਂਦਰੀ ਮੰਤਰੀ ਰਾਜਨਾਥ ਸਿੰਘ ਸ਼ਹਿਰ ਕੁਰਾਲੀ ਵਿਖੇ ਪੁੱਜੇ। ਕੁਝ ਦਿਨ ਪਹਿਲਾਂ ਜਗਰਾਉਂ ਵਿਖੇ ਹੋਈ ਮਹਾਪੰਚਾਇਤ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਭਾਜਪਾ ਦੇ ਉਮੀਦਵਾਰਾਂ ਦਾ ਪੂਰੇ ਪੰਜਾਬ ਵਿੱਚ ਵਿਰੋਧ ਕਰਨ ਦਾ ਐਲਾਨ ਕੀਤਾ ਗਿਆ ਸੀ। ਇਸੇ ਦੇ ਤਹਿਤ ਇਸ ਇਲਾਕੇ ਦੀਆਂ ਕੁਝ ਕਿਸਾਨ ਜਥੇਬੰਦੀਆਂ ਦੇ ਆਗੂ ਆਪਣੇ ਸਮਰਥਕਾਂ ਸਮੇਤ ਰਾਜਨਾਥ ਸਿੰਘ ਦਾ ਵਿਰੋਧ ਕਰਨ ਲਈ ਕੁਰਾਲੀ ਰੋਪੜ ਦੇ ਕਰੀਬ ਬੰਨ ਮਾਜਰਾ ਬਾਈਪਾਸ ਤੇ ਪਹੁੰਚੇ। ਆਓ ਤੁਹਾਡੇ ਨਾਲ ਵੀ ਉਹ ਤਸਵੀਰਾਂ ਸਾਂਝੀਆਂ ਕਰਦੇ ਹਾਂ, ਜਿੱਥੇ ਭਾਰੀ ਫੋਰਸ ਲੱਗੀ ਹੈ ਅਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂ ਇੱਥੇ ਪਹੁੰਚੇ ਹਨ। ਆਓ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ ਕਿ ਅੱਜ ਦੇ ਇਸ ਰੋਸ ਪ੍ਰਦਰਸ਼ਨ ਵਿੱਚ ਕੀ ਹੋਇਆ।
ਬਹੁਤ ਵਧੀਆ ਹੋਇਆ, ਇਹੋ ਜਿਹੀ ਗੱਲ ਨਹੀਂ ਹੈ ਵੀ ਆਪਾਂ ਲੱਗੇ ਹੋਏ ਸੀ, ਪਤਾ ਸਾਨੂੰ ਪਤਾ ਲੱਗਿਆ ਤੇ ਉਹ ਪ੍ਰਦਰਸ਼ਨ ਹੋਇਆ ਵੀ ਹੈ, ਲੋਕਾਂ ਨੂੰ ਪਤਾ ਵੀ ਲੱਗਿਆ। ਲੇਕਿਨ ਗੱਲ ਇਹ ਹੈ ਵੀ ਜਿਹੜੀ ਇਹ ਬੇਈਮਾਨ ਸਰਕਾਰ ਹੈ, ਤੁਹਾਨੂੰ ਪਤਾ ਹੀ ਹੈ, ਜਿਹੜੇ ਵਾਅਦੇ ਕਰਕੇ ਪਹਿਲਾਂ ਮੁੱਕਰ ਗਏ, ਹੁਣ ਵੀ ਇਹਨਾਂ ਤੋਂ ਕਿਆ ਉਮੀਦ ਰੱਖੀ ਜਾ ਸਕਦੀ ਹੈ। ਇਹ ਲੋਕਾਂ ਨੂੰ ਇਹੀ ਅਪੀਲ ਹੈ ਵੀ ਇਹਨਾਂ ਤੋਂ ਖਹਿੜਾ ਛਡਾਓ ਆਪਣਾ, ਤਾਂ ਜੋ ਆਪਾਂ ਜਿਹੜਾ ਜਿਹੜੇ ਤੁਹਾਡੇ ਅਧਿਕਾਰ ਹੈ, ਤੁਹਾਡੀ ਬੋਲਚਾਲ ਦਾ ਜਿਹੜਾ ਤੁਹਾਡਾ ਅਧਿਕਾਰ ਹੈ, ਤੁਹਾਨੂੰ ਸਰਕਾਰ ਵੱਲੋਂ ਜਿਹੜਾ ਦੇਣਾ ਹੁੰਦਾ, ਉਹਦੇ ਤੋਂ ਵੀ ਇਹ ਡਾਕਾ ਮਾਰ ਰਹੇ ਆ। ਸੋ ਇਹੋ ਜਿਹੇ ਬੰਦਿਆਂ ਨੂੰ ਤੁਹਾਨੂੰ ਆਪ ਪਤਾ ਹੋਣਾ ਚਾਹੀਦਾ, ਜਿਹੜੀ ਆਉਣ ਵਾਲੀ ਇੱਕ ਤਰੀਕ ਆ, ਉਹਦੇ 'ਚ ਤੁਸੀਂ ਆਪ ਧਿਆਨ ਨਾਲ ਸਾਰਾ ਕੁਝ ਦੇਖੋ।
ਕਿੰਨੇ ਕੁ ਕਿਸਾਨ, ਕਿੰਨੇ ਕਿੰਨੇ ਇਲਾਕੇ ਤੋਂ, ਕਿਹੜੇ ਕਿਹੜੇ ਇਲਾਕੇ ਤੋਂ ਪਹੁੰਚੇ ਸੀ?
ਬਾਹਰ ਲੋਕ ਨੇ ਉਰੇ, ਲੋਕ ਨੇ ਆਪਣੇ ਕੁਰਾਲੀ ਵਾਲੇ ਤੇ ਆਹ ਮੋਰਿੰਡਾ ਜਿਹੜਾ ਆਪਣਾ ਬੰਨ ਮਾਜਰੇ ਵਾਲੇ ਏਰੀਆ, ਇਹੀ ਥੋੜੇ ਏਰੀਏ ਚੋਂ ਸੀਗੇ ਬੰਦੇ ਦਾ ਸੌ ਡੇਢ ਸੌ ਬੰਦਾ ਫੇਰ ਵੀ ਸੀਗਾ, ਲੇਕਿਨ ਵਿਰੋਧ ਪ੍ਰਦਰਸ਼ਨ ਪੂਰਾ ਐਨ ਹੋਇਆ, ਇਹ ਨਹੀਂ ਗੱਲ ਵੀ ਹੋਣੀ।
ਕਿਸੇ ਤਰ੍ਹਾਂ ਦੀ ਕੋਈ ਅਣਹੋਣੀ ਘਟਨਾ ਤਾਂ ਨਹੀਂ ਵਾਪਰੀ?
ਨਹੀਂ, ਕੋਈ ਅਣਹੋਣੀ ਘਟਨਾ ਨਹੀਂ ਵਾਪਰੀ, ਲੇਕਿਨ ਪੁਲਿਸ ਨੇ ਧੋਖਾ ਕਰਿਆ ਇੱਥੇ ਬੰਦਿਆਂ ਨਾਲ। ਜਦੋਂ ਉਹ ਆਏ ਆ ਤਾਂ ਮੂਹਰੇ ਬੱਸ ਕਰਨ ਦੀ ਕੋਸ਼ਿਸ਼ ਕਰੀ ਹੈ। ਉਹ ਉਹ ਬੱਸ ਕਰਨ ਤੇ ਪਹਿਲਾਂ ਇਹਦੇ ਨਾਲ ਲੋਕਾਂ ਨੇ ਉਹ ਜਿਹੜਾ ਆਪਣਾ ਵਿਰੋਧ ਆ ਉਹ ਜਤਾਤਾ ਸੀ, ਵੀ ਪਤਾ ਲੱਗ ਗਿਆ ਵੀ ਹਾਂ ਕਿਸਾਨ ਖੜੇ ਆ।
ਇਹਦਾ ਮਤਲਬ ਕਿ ਰਾਜਨਾਥ ਮੈਸੇਜ ਤਾਂ ਪਹੁੰਚਿਆ
ਬਿਲਕੁਲ ਬਿਲਕੁਲ, ਰਾਜ ਰਾਜਨਾਥ ਤੱਕ ਉਹਨੇ ਦੇਖ ਵੀ ਲਿਆ, ਮੈਸੇਜ ਵੀ ਪਹੁੰਚ ਗਿਆ। ਹਾਂ, ਇਹ ਕੋਈ ਗੱਲ ਨਹੀਂ।
ਜਿਹੜੇ ਤੁਹਾਡੇ ਖਾਸ ਕਰ ਆਪਾਂ ਕਿਸਾਨ ਆਗੂ ਕਹਿ ਲਈਏ ਜਾਂ ਕਿਸਾਨ ਸਮਰਥਕ ਕਹਿ ਲਈਏ, ਉਹਨਾਂ ਲੋਕਾਂ ਨੂੰ ਆਉਣ ਵਾਲੀ ਇੱਕ ਜੂਨ ਵਾਸਤੇ ਕੀ ਅਪੀਲ ਹੈ?
ਉਹਨਾਂ ਨੂੰ ਇਹੀ ਅਪੀਲ ਹੈ ਵੱਧ ਤੋਂ ਵੱਧ ਵੀ ਉਹਨਾਂ ਨੂੰ ਬੀਜੇਪੀ ਦਾ ਬਾਈਕਾਟ ਕਰੋ, ਬੀਜੇਪੀ ਨੂੰ ਵੋਟ ਨਾ ਪਾਓ, ਬਾਕੀ ਜਿਹਨੂੰ ਮਰਜ਼ੀ ਪਾਓ।
ਆ ਸਤਨਾਮ ਜੀ, ਜਿਹੜਾ ਪ੍ਰਦਰਸ਼ਨ ਹੈ ਉਹ ਅਸੀਂ ਬਿਲਕੁਲ ਸ਼ਾਂਤਮਈ ਢੰਗ ਨਾਲ, ਰਾਜਨਾਥ ਅੱਜ ਆ ਰਿਹਾ ਸੁਭਾਸ਼ ਜੀ ਦਾ ਉਹਦਾ ਪ੍ਰਚਾਰ ਕਰਨ ਵਾਸਤੇ, ਸੋ ਅਸੀਂ ਸ਼ਾਂਤਮਈ ਢੰਗ ਨਾਲ ਉਹਦਾ ਵਿਰੋਧ ਕਰਨਾ ਚਾਹੁੰਦੇ, ਉਹਨੂੰ ਦੱਸਣਾ ਚਾਹੁੰਦੇ ਕਿ ਕਿਸਾਨ ਤੁਹਾਤੋਂ, ਭਾਜਪਾ ਸਰਕਾਰ ਤੋਂ, ਮੋਦੀ ਸਰਕਾਰ ਤੋਂ ਦੁਖੀ ਨੇ, ਸੈਂਟਰ ਸਰਕਾਰ ਤੋਂ ਦੁਖੀ ਨੇ। ਸੋ ਅੱਜ ਸਾਡੇ ਕੋਲ ਪੁਲਿਸ ਨੇ ਦਗਾ ਕਮਾਇਆ ਕਿਸਾਨਾਂ ਨਾਲ। ਜਿਹੜਾ ਰੋਪੜ ਦਾ ਡੀਐਸਪੀ ਹੈ ਮਨਵੀਰ ਸਿੰਘ, ਸੋ ਉਸ ਇਨਸਾਨ ਨੇ ਸਾਡੇ ਮੂਹਰੇ ਬੱਸਾਂ ਲਾਤੀਆਂ, ਸਾਨੂੰ ਢੱਕਣ ਦੀ ਕੋਸ਼ਿਸ਼ ਕੀਤੀ ਗਈ, ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਤੁਪਕੇ ਰਾਜਨਾਥ ਦਾ ਵਿਰੋਧ ਨਹੀਂ ਹੋਇਆ। ਜਦ ਕਿ ਸ਼ਰੇਆਮ ਕਿਸਾਨ ਝੰਡੇ ਲਈ, ਕਾਲੇ ਝੰਡੇ ਲਈ ਖੜੇ ਸੀ, ਰਾਜਨਾਥ ਦਾ ਵਿਰੋਧ ਕਰਨ ਵਾਸਤੇ ਖੜੇ ਸੀ। ਸੋ ਅਸੀਂ ਜਦੋਂ ਨਾਅਰੇ ਲਾਉਣ ਲੱਗੇ ਤਾਂ ਸ਼ਰੇਆਮ ਪੁਲਿਸ ਪ੍ਰਸ਼ਾਸਨ ਨੇ ਬੱਸ ਖੜੀ ਕਰਤੀ, ਰੋਪੜ ਪ੍ਰਸ਼ਾਸਨ ਨੇ। ਸੋ ਅੱਜ ਉਹਨਾਂ ਨੇ ਦਿਖਾਤਿਆ ਕਿ ਜਿਹੜੇ ਖਾਂਦੇ ਅਸੀਂ ਪੰਜਾਬ ਦਾ ਏ, ਪੁੱਤ ਅਸੀਂ ਪੰਜਾਬ ਦਾ ਏ, ਤੇ ਜਿਹੜੀ ਹਾਂਬੀ ਹੈ ਅਸੀਂ ਉਹ ਸੈਂਟਰ ਦੀ ਭਰਦੇ ਹਾਂ। ਸੋ ਅੱਜ ਮੋਦੀ ਸਰਕਾਰ ਦੇ ਹੱਥ ਠੋਕੇ ਬਣ ਕੇ ਰੋਪੜ ਪ੍ਰਸ਼ਾਸਨ ਨੇ, ਡੀਐਸਪੀ ਸਾਹਿਬ ਨੇ ਅੱਜ ਲੋਕਾਂ ਨੂੰ ਦੱਸ ਦਿੱਤਾ ਏ ਕਿ ਮੈਂ ਪੰਜਾਬ ਦਾ ਪੁੱਤ ਨਹੀਂ, ਖਾਂਦਾ ਪੰਜਾਬ ਦਾ, ਸੌਂਦਾ ਪੰਜਾਬ 'ਚ ਐ, ਪਰ ਮੈਂ ਗੁਣ ਜਿਹੜੇ ਮੋਦੀ ਦੇ ਗਾਉਣਾ ਏ। ਸੋ ਇਹੋ ਜਿਹੇ ਬਹੁਤ ਸਾਰੇ ਅਫਸਰ ਹੋਰ ਵੀ ਸਾਹਮਣੇ ਆਉਣਗੇ ਆਉਣ ਵਾਲੇ ਦਿਨਾਂ ਵਿੱਚ। ਸੋ ਸਾਨੂੰ ਦੁੱਖ ਹੈ ਅੱਜ ਕਿ ਇਹੋ ਜਿਹੇ ਅਫਸਰ ਨੇ ਅੱਜ ਮੋਦੀ ਦੇ ਹੱਕ ਵਿੱਚ ਖੜ ਕੇ ਆਪਣੇ ਪੰਜਾਬ ਦੇ ਕਿਸਾਨਾਂ ਦੇ ਨਾਲ ਧਰੋਹ ਕਮਾਇਆ ਏ। ਸੋ ਅਸੀਂ ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦੇ, ਰਾਜਨਾਥ ਨੂੰ, ਕਿ ਆਉਣ ਵਾਲੀ ਚਾਰ ਤਰੀਕ ਨੂੰ ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿਸਾਨਾਂ ਵਿੱਚ ਕਿੰਨਾ ਰੋਸ ਹੈ। ਤੁਹਾਡੀਆਂ ਚਾਰ ਤਰੀਕ ਨੂੰ ਟਰਾਂਕੀਆਂ ਖਾਲੀ ਜਾਣਗੀਆਂ ਇੱਥੋਂ, ਕਿਸੇ ਪਿੰਡਾਂ ਵਿੱਚ ਤੁਹਾਨੂੰ ਵੋਟ ਨਹੀਂ ਪਾਉਣੀ, ਤੁਹਾਡੇ ਬੂਥ ਤੱਕ ਨਹੀਂ ਲੱਗਣ ਦੇਣੇ ਪਿੰਡਾਂ ਦੇ ਵਿੱਚ, ਬਿਲਕੁਲ ਖਾਲੀ ਜਾਓਗੇ ਤੁਸੀਂ।
ਤੁਸੀਂ ਜੇ ਇੱਥੇ ਇੱਥੇ ਆਪਾਂ ਗੱਲ ਕਰ ਲਈਏ ਸੁੱਖਾ ਜੀ, ਪਿੰਡਾਂ ਦੇ ਵਿੱਚ ਸੁਭਾਸ਼ ਡਾਕਟਰ ਸੁਭਾਸ਼ ਸ਼ਰਮਾ ਦੀਆਂ ਰੈਲੀਆਂ ਵੀ ਹੋ ਰਹੀਆਂ ਤੇ ਭਰਵੇਂ ਇਕੱਠ ਹੋ ਰਹੇ ਨੇ। ਕਿਤੇ ਇਹ ਤਾਂ ਨਹੀਂ ਹੈ ਕਿ ਅੱਜ ਵੱਡੇ ਲੀਡਰ ਨੇ ਆਉਣਾ ਸੀ ਇਸ ਕਰਕੇ ਕਿਸਾਨ ਇੱਥੇ ਪਹੁੰਚ ਗਏ? ਕਿਤੇ ਇਹ ਨਾ ਹੋਵੇ ਵੀ ਅਸੀਂ ਸੜਕਾਂ ਤੇ ਖੜੇ ਝੰਡੇ ਲੈ ਕੇ ਇਸ ਤਰ੍ਹਾਂ ਦਾ ਪ੍ਰਦਰਸ਼ਨ ਕਰਦੇ ਰਹਿ ਜਾਈਏ ਕਿ ਵੋਟਾਂ ਜਿਹੜੇ ਤੁਹਾਡੇ ਵੀ ਲੋਕ ਤੁਹਾਡੇ ਵਿੱਚ ਦੇ ਵੀ ਹੈ, ਭਾਵੇਂ ਉਹ ਪਾਰਟੀਆਂ ਦੇ ਨਾਲ ਵੀ ਨਹੀਂ ਚੱਲਦੇ, ਸਰੇਆਮ ਨਹੀਂ ਹੁੰਦੇ, ਪਰ ਕਿਤੇ ਨਾ ਕਿਤੇ ਵੋਟਾਂ ਦਾ ਭੁਗਤਾਨ ਹੋਣਾ, ਕਿਤੇ ਇਹ ਨਾ ਹੋਵੇ ਕਿ ਭਾਜਪਾ ਨੂੰ ਵੋਟ ਪਿੰਡਾਂ ਚੋਂ ਵੱਧ ਤੋਂ ਵੱਧ ਪੈ ਜਾਵੇ।
ਸਤਨਾਮ ਤੋਂ ਦੁਖੀ ਨੇ ਸਾਰੇ।
ਬਿਲਕੁਲ।
ਸਭ ਤੋਂ ਵੱਡੀ ਗੱਲ ਤਾਂ ਮੋਦੀ ਦੇ ਤਾਨਾਸ਼ਾਹ ਰਾਜ ਤੋਂ ਦੁਖੀ ਨੇ ਲੋਕ। ਸਾਡਾ ਸੰਵਿਧਾਨ ਖਤਰੇ 'ਚ ਹੈ, ਸਾਡਾ ਦੇਸ਼ ਖਤਰੇ 'ਚ ਹੈ। ਸੋ ਸਾਰੇ ਲੋਕ ਸਮਝ ਚੁੱਕੇ ਨੇ ਕਿ ਜੇ ਮੋਦੀ ਦਾ ਦੁਬਾਰਾ ਰਾਜ ਤੀਜੀ ਵਾਰ ਆ ਗਿਆ ਤਾਂ ਇਹ ਸਾਡੇ ਦੇਸ਼ ਦੇ ਸੰਵਿਧਾਨ ਨੂੰ, ਕਾਨੂੰਨ ਨੂੰ ਬਦਲ ਕੇ ਰੱਖ ਦੇਗਾ। ਫਿਰ ਸਾਡੇ ਤਾਂ ਇਹ ਲੱਗਦਾ ਜੇ ਤੀਜੀ ਵਾਰ ਇਹਦਾ ਰਾਜ ਆ ਗਿਆ, ਮੁੜ ਕੇ ਇਲੈਕਸ਼ਨ ਵੀ ਨਹੀਂ ਹੋਣ ਦੇਊਗਾ ਹਿੰਦੁਸਤਾਨ ਦੇ ਵਿੱਚ। ਸੋ ਅੱਜ ਇਹ ਟਾਈਮ ਹੈ ਕਿ ਆਪਾਂ ਇਹਨੂੰ ਬਿਲਕੁਲ ਇੱਥੋਂ ਬਿਲਕੁਲ ਨਿਬਲ ਕੱਢੀਏ, ਇਹਨੂੰ ਇੱਕ ਵੀ ਵੋਟ ਨਾ ਪਾਈਏ, ਤਾਂ ਕਿ ਇਹਨੂੰ ਮਹਿਸੂਸ ਹੋਵੇ ਕਿ ਲੋਕ ਮੇਰੇ ਤੋਂ ਦੁਖੀ ਨੇ, ਮੇਰੀ ਪ੍ਰਜਾ ਮੇਰੇ ਤੋਂ ਦੁਖੀ ਹੈ। ਲੋਕਾਂ ਨੂੰ ਲੁੱਟਦਾ ਵੀ ਹੈ ਤੇ ਕੁੱਟਦਾ ਵੀ ਹੈ, ਅਡਾਨੀਆਂ ਨੂੰ ਆਪਣੇ ਯਾਰਾਂ ਨੂੰ ਪਾਲਦਾ ਏ ਤੇ ਉਹਨਾਂ ਨੂੰ ਕਰੋੜਾਂ ਰੁਪਇਆ, ਅਰਬਾਂ ਰੁਪਇਆ ਖਿਲਾ ਕੇ ਇਹਨੇ ਲੋਕਾਂ ਦੇ ਖਾਤੇ ਖਾਲੀ ਕਰਤੇ, ਉਹਨਾਂ ਤੇ ਕਾਰਵਾਈ ਕੋਈ ਨਹੀਂ ਕੀਤੀ। ਜਿਹੜਾ ਕਹਿੰਦਾ ਸੀ ਕਿ ਮੈਂ ਕਾਲਾ ਧਨ ਜਿਹੜਾ ਬਾਹਰ ਤੋਂ ਲਿਆਵਾਂਗਾ, ਕਿੱਥੇ ਗਿਆ ਕਾਲਾ ਧਨ?
ਦਸ ਸਾਲ ਹੋ ਗਏ ਰਾਜ ਨੂੰ, ਕੋਈ ਕਾਲਾ ਧਨ ਨਹੀਂ ਆਇਆ, ਸਿਰਫ ਜੁਰਮਲੇਬਾਜ਼ੀ ਕੀਤੀ ਹੈ ਲੋਕਾਂ ਤੋਂ ਵੋਟਾਂ ਲੈਣ ਲਈ। ਸੋ ਅੱਜ ਲੋਕ ਉਸੇ ਗੱਲ ਤੋਂ ਤੰਗ ਪਰੇਸ਼ਾਨ ਨੇ ਕਿ ਬਿਲਕੁਲ ਇਹਨੂੰ ਮੂੰਹ ਤੋੜਵਾਂ ਜਵਾਬ ਦੇਣਗੇ। ਬਿਲਕੁਲ ਭਾਜਪਾ ਦੀ ਸਰਕਾਰ ਅੱਗੇ ਨੂੰ ਬਿਲਕੁਲ ਨਹੀਂ ਆਊਗੀ।
ਜਦੋਂ ਪੰਜਾਬ ਦੇ ਵਿੱਚ ਮੋਦੀ ਅ, ਸਾਹਿਬ ਆਉਂਦੇ ਨੇ ਤਾਂ ਪੰਜਾਬ ਦੇ ਅ, ਲੋਕਾਂ ਨੂੰ ਮਤਲਬ ਇੱਕ ਆਪਣੇ ਵੱਲ ਆਕਰਸ਼- ਅ, ਖਿੱਚਣ ਲਈ ਅ, ਇੱਕ ਜੁਮਲਾ ਕਹਿ ਲਓ ਜਾਂ ਕੋਈ ਨਾ ਕੋਈ ਗੱਲ ਇਹੋ ਜਿਹੀ ਬਿਆਨਬਾਜ਼ੀ ਕਰ ਦਿੰਦੇ ਨੇ ਕਿ ਲੋਕ ਲੋਕ ਨਾਰਾਜ਼ ਵੀ ਆਉਂਦੇ ਨੇ। ਇੱਕ ਹੁਣੇ ਨਵਾਂ ਉਹਨਾਂ ਦਾ ਬਿਆਨ ਆਇਆ ਕਿ ਉਹ ਪੰਜ ਪਿਆਰੇ ਸੀ, ਉਹਨਾਂ ਵਿੱਚ ਸਾਡੇ ਪਰਿਵਾਰ ਦਾ ਵੀ ਕੋਈ ਜੀ ਸੀ। ਉਸ ਬਿਆਨ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕੋਈ ਇਹੋ ਜਿਹੀ ਗੱਲ ਕਦੇ ਪਹਿਲਾਂ ਸੁਣੀ ਹੈ?
ਇਹ ਸਭ ਤੋਂ ਪਹਿਲਾ ਪ੍ਰਧਾਨ ਮੰਤਰੀ ਹੈ ਜਿਹੜਾ ਪੰਜ ਪਿਆਰਾਂ ਵਿੱਚ ਵੀ ਆਪਣੇ ਪਰਿਵਾਰ ਦਾ ਮੈਂਬਰ ਦੱਸਣ ਲੱਗ ਗਿਆ। ਸੋ ਇਹ ਤੋਂ ਵੱਡੀ ਹੋਰ ਮੰਦਭਾਗੀ ਗੱਲ ਕੀ ਹੋਊਗੀ ਕਿ ਇੱਕ ਐਡਾ ਬੜਾ ਦੇਸ਼ ਦਾ ਪ੍ਰਧਾਨ ਮੰਤਰੀ, ਹੁਣ ਇਹ ਤੋਂ ਹੋਰ ਕੋਈ ਕਸਰ ਨਹੀਂ ਰਹੀ ਸਿੱਖ ਕੌਮ ਤੇ ਹੱਥ ਪਾਉਣ ਦੇ ਲਈ। ਸਾਡੇ ਅਕਾਲ ਤਖਤ ਤੇ ਇਹਨਾਂ ਨੇ ਬਿਲਕੁਲ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆਰਐਸਐਸ ਨੇ, ਤੇ ਹੁਣ ਪੰਜ ਪਿਆਰਿਆਂ ਵਿੱਚ ਵੀ ਕਹਿੰਦਾ ਮੇਰੇ ਪਰਿਵਾਰ ਦਾ ਮੈਂਬਰ ਹੈ। ਸੋ ਇਹ ਬਿਲਕੁਲ ਲੋਕ ਇਹਦੇ ਛਲਾਵੇ ਵਿੱਚ ਨਹੀਂ ਆਉਣਗੇ। ਸਭ ਤੋਂ ਵੱਡਾ ਡਰਾਮੇਬਾਜ਼ ਜੇ ਨਿਕਲਿਆ ਤਾਂ ਮੋਦੀ ਨਿਕਲਿਆ, ਜਿਹੜਾ ਕਦੀ ਵੀ ਆਪਣੇ ਆਪ ਨੂੰ ਕਦੀ ਬਰਮਾ ਦੱਸਦਾ, ਕਦੀ ਵਿਸ਼ਨੂੰ ਦੱਸਦਾ ਏ, ਕਦੀ ਕਿਸੇ ਦਾ ਅਵਤਾਰ ਦੱਸਦਾ ਏ।
ਪੰਜਾਬ ਪੰਜਾਬ ਦੇ ਵਿੱਚ ਜੇ ਆਪਾਂ ਗੱਲ ਕਰੀਏ, ਪਹਿਲੀ ਵਾਰ ਇਸ ਤਰ੍ਹਾਂ ਦਾ ਹਾਲਾਤ ਦੇਖਣ ਨੂੰ ਮਿਲ ਰਿਹਾ ਕਿ ਪੰਜਾਬ ਦੇ ਵਿੱਚ ਪੂਰੇ ਭਾਜਪਾ ਭਾਜਪੀ ਰੰਗ ਦੇ ਵਿੱਚ ਲੋਕ ਰੰਗੇ ਹੋਏ ਨੇ।
ਨਹੀਂ, ਬਿਲਕੁਲ ਨਹੀਂ। ਇਹ ਤੁਹਾਨੂੰ ਜਿਹੜਾ ਭਾਜਪਾ ਇਹ ਭਾਜਪਾ ਜਿਹੜਾ ਸੁਪਨਾ ਹੈ ਨਾ, ਜਿਹੜਾ ਇਹ ਦਿਖਾਵਾ ਇੱਕ ਇਹਨਾਂ ਦਾ ਵੀ ਸਾਡੇ ਕੋਲ ਲੋਕ ਨੇ, ਤੁਹਾਨੂੰ ਪਤਾ ਲੱਗੂ ਸਤਨਾਮ ਜੀ, ਪਹਿਲੀ ਤਰੀਕ ਨੂੰ ਵੋਟਾਂ ਪੈਣੀਆਂ ਨੇ ਪੰਜਾਬ ਦੇ ਵਿੱਚ, ਲੋਕ ਬਿਲਕੁਲ ਭਾਜਪਾ ਦੀ ਤਪੜੀ ਤੱਕ ਨਹੀਂ ਲੱਗਣ ਦੇਣਗੇ, ਇਹਨਾਂ ਦਾ ਬੂਥ ਨਹੀਂ ਲੱਗਣ ਦੇਣਗੇ, ਨਾ ਹੀ ਇਹਨਾਂ ਨੂੰ ਕੋਈ ਵੋਟ ਪਾਉਣਗੇ।
ਕਿਤੇ ਨਹੀਂ ਹੈ ਜੀ, ਕਿਤੇ ਨਹੀਂ ਹੈ।
ਬਾਕੀ ਚਾਰ ਤਰੀਕ ਨੂੰ ਤੁਹਾਡੇ ਸਭ ਕੁਝ ਰਿਜ਼ਲਟ ਸਾਹਮਣੇ ਆ ਜਾਣਾ ਸਭ ਕੁਝ।
ਅ, ਸੁੱਖਾ ਕੰਸਾਲਾ ਸੀ ਸਾਡੇ ਨਾਲ। ਤੇ ਜਰਨੈਲ ਸਿੰਘ ਜੀ, ਕਿਸ ਤਰ੍ਹਾਂ ਦਾ ਰਿਹਾ ਤੁਹਾਡੇ ਅ, ਕਾਦੀ ਯੂਨੀਅਨ ਵੱਲੋਂ ਇਹ ਅ, ਜੋ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ?
ਜਿਹੜਾ ਰੋਸ ਪ੍ਰਦਰਸ਼ਨ ਹੈ, ਜਿਹੜੀ ਮੋਹਾਲੀ ਦੀ ਪੁਲਿਸ ਹੈ ਉਹਨਾਂ ਤਾਂ ਸਾਡੇ ਨਾਲ ਸਹਿਯੋਗ ਦਿੱਤਾ। ਜਿਹੜੀ ਰੋਪੜ ਦੀ ਪੁਲਿਸ ਹੈ, ਰੋਪੜ ਦਾ ਡੀਐਸਪੀ ਹੈ, ਉਹਦਾ ਰਵੱਈਆ ਇਹੋ ਜਿਹਾ ਤਾਂ ਜਿੱਕਣਾ ਉਹ ਖਾਲੀ ਆਰਐਸਐਸ ਦਾ ਬੰਦਾ ਹੋਵੇ। ਉਹਦਾ ਕਿਸਾਨਾਂ ਪ੍ਰਤੀ ਮਤਲਬ ਇੱਕ ਵੀ ਪਰਸੈਂਟ ਮੋਹ ਨਹੀਂ ਤਾ। ਹੁਣ ਜਿਸ ਟਾਈਮ ਰਾਜਨਾਥ ਸਿੰਘ ਆਇਆ ਉਰੇ ਨੂੰ, ਕੋਈ ਕਿਸਾਨ ਕੋਈ ਪਾਗਲ ਨਹੀਂ ਹੈਗਾ, ਉਹਦੀ ਗੱਡੀ ਨਹੀਂ ਰੋਕਦੇ, ਉਹਦੀ ਗੱਡੀ 'ਤੇ ਡਲਾ ਨਹੀਂ ਮਾਰਦੇ। ਇੱਕ ਦੂਰ ਖੜ੍ਹ ਕੇ ਜਿੱਥੇ ਪੁਲਿਸ ਨੇ ਸਾਨੂੰ ਲਾਇਆ, ਅਸੀਂ ਉੱਥੇ ਖੜ੍ਹ ਕੇ ਕਾਲਾ ਝੰਡਾ ਦਿਖਾ ਰਹੇ ਤੇ ਆਪਣਾ ਅਫਸੋਸ ਕਰ ਰਹੇ ਸੀ, ਰੋਸ ਪ੍ਰਦਰਸ਼ਨ ਕਰ ਰਹੇ ਤੇ। ਪਰ ਉਸੀ ਟਾਈਮ ਜਿਸ ਟਾਈਮ ਰਾਜਨਾਥ ਦੀ ਗੱਡੀ ਆਉਂਦੀ ਹੈ, ਰੋਪੜ ਵਾਲੇ ਡੀਐਸਪੀ ਨੇ ਉਸੀ ਟਾਈਮ ਬੱਸ ਮੂਹਰੇ ਲਵਾਤੀ ਕਿ ਕਿਸਾਨ ਦਿਖਣ। ਹੁਣ ਅਸੀਂ ਆਪਣਾ ਮੁੱਲਾਂਪੁਰ ਡੀਐਸਪੀ ਨਾਲ ਵੀ ਗੱਲ ਕੀਤੀ ਹੈ, ਬੱਸ ਡਰਾਈਵਰ ਤੇ ਜਿਹੜਾ ਰੋਪੜ ਡੀਐਸਪੀ ਆ ਉਹ 'ਤੇ ਅਸੀਂ ਕਾਰਵਾਈ ਚਾਹੁੰਦੇ ਹਾਂ ਵੀ ਉਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ।
ਪ੍ਰਦਰਸ਼ਨ ਅ, ਜਿਵੇਂ ਤੁਸੀਂ ਪ੍ਰਦਰਸ਼ਨ ਕੀਤਾ ਹੈ, ਅ, ਤੁਸੀਂ ਦੱਸਿਆ ਕਿ ਤੁਹਾਡਾ ਆਪਣਾ ਮੋਹਾਲੀ ਜ਼ਿਲ੍ਹੇ ਦੇ ਡੀਐਸਪੀ ਜਿਹੜੇ ਹੈ ਸਾਡੇ ਇੱਥੇ ਇਸ ਟਾਈਮ ਖਰੜ ਟੂ ਦੇ ਧਰਮਵੀਰ ਸਿੰਘ ਤੇ ਹੋਰ ਇੱਥੇ ਅ, ਗੁਰਸ਼ੇਰ ਸਿੰਘ ਵੀ ਖੜੇ ਨੇ, ਅ, ਉਹਨਾਂ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ ਕਿ ਪ੍ਰਦਰਸ਼ਨ ਟਾਈਮ ਕਿਸ ਤਰ੍ਹਾਂ ਦੀ ਕੋਈ ਅਣਹੋਣੀ ਤਾਂ ਨਹੀਂ ਵਾਪਰੀ?
ਨਹੀਂ ਜੀ, ਉਹਨਾਂ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ। ਜਿਹੜੀ ਮੰਦਭਾਗੀ ਖਬਰ ਹੈ, ਜਿਹੜੀ ਰੋਪੜ ਪੁਲਿਸ ਦਾ ਡੀਐਸਪੀ ਹੈ, ਉਹ ਸਾਨੂੰ ਇਦਾਂ ਲੱਗਿਆ ਵੀ ਸਾਡੇ ਪੰਜਾਬ ਦਾ ਡੀਐਸਪੀ ਹੈ ਹੀ ਨਹੀਂ, ਕਿਤੇ ਬਾਹਰਲੀ ਸਟੇਟ ਦਾ ਡੀਐਸਪੀ ਹੈ ਜਿਹੜਾ ਪੰਜਾਬ ਦੇ ਲੋਕਾਂ ਨਾਲ।
ਕਿਤੇ ਕਿਤੇ ਨਾ ਕਿਤੇ ਅਣਦੇਖਾ
ਬਹੁਤ ਅਣਦੇਖਾ ਕੀਤਾ ਜੀ। ਇੱਥੇ ਤੱਕ ਕਹਾਣੀ ਗਈ ਆ ਵੀ ਕਿੱਕਣਾ ਵੀ ਸਾਡੇ ਪੰਜਾਬ ਦਾ ਡੀਐਸਪੀ ਹੈ ਹੀ ਨਹੀਂ, ਹਰਿਆਣਾ ਯਾਰ ਹਿਮਾਚਲ ਦਾ ਡੀਐਸਪੀ ਹੋਵੇ।
ਤੇ ਬਾਈ ਜੀ ਵੀ ਅ, ਪਹੁੰਚੇ ਹੋਏ ਨੇ। ਬਾਈ ਜੀ, ਕਿਸ ਤਰ੍ਹਾਂ ਦਾ ਰਿਹਾ ਵਿਰੋਧ ਪ੍ਰਦਰਸ਼ਨ? ਤੁਸੀਂ ਸਭ ਤੋਂ ਮੂਹਰੇ ਹੁੰਦੇ ਹੋ ਹਰੇਕ।
ਹਾਂਜੀ, ਅਸੀਂ ਸ਼ਾਮ ਸ਼ਾਂਤ ਨਾਲ ਰੋਧ ਪ੍ਰਦਰਸ਼ਨ ਕਰ ਰਹੇ ਸੀ, ਖੜੇ ਕਰ ਰਹੇ ਸੀ। ਪੁਲਿਸ ਪ੍ਰਸ਼ਾਸਨ ਨੇ ਸਾਡੇ ਨਾਲ ਗੱਦਾਰੀ ਕਰੀ ਹੈ ਜੀ। ਉਹ ਕਹਿੰਦੇ ਵੀ ਤੁਸੀਂ ਸ਼ਾਂਤੀ ਨਾਲ ਕਰੋ। ਉਹਨਾਂ ਨੇ ਜਦੋਂ ਉਹ ਆਏ ਜੀ, ਉਹ ਕ- ਅਸੀਂ ਤਾਂ ਹੁਣ ਦ- ਦੱਲੇ ਹੀ ਕਹਿਣਾ, ਸਾਡੇ ਪੰਜਾਬ ਦੇ ਦੱਲੇ ਆਏ, ਜਿਨ੍ਹਾਂ ਨੇ ਸਾਡੇ ਅ, ਨੌਜਵਾਨਾਂ ਵਿੱਚ ਸ਼ੰਭੂ ਬਾਰਡਰ ਗੋਲੀਆਂ ਮਾਰੀਆਂ ਸ਼ੁਭ ਕਰਨ ਦਾ। ਇਹ ਸਾਡੇ ਬ- ਉਹਦੀ ਜਾ ਕੇ ਭਗਵੰਤ ਮਾਨ ਨੇ ਵੀ ਕੁਛ ਨਹੀਂ ਕਰਿਆ ਹੈਗਾ।
ਇਕੱਲੇ ਕਿਤੇ ਜੇ ਆਪਾਂ ਗੱਲ ਕਰੀਏ, ਵੋਟਾਂ ਆ ਰਹੀਆਂ, ਇਕੱਲੇ ਪ੍ਰਦਰਸ਼ਨ ਤੱਕ ਹੀ ਸੀਮਿਤ ਤਾਂ ਨਹੀਂ ਰਹਿ ਜਾਓਗੇ? ਵੋਟਾਂ 'ਚ ਵੀ ਬਾਈਕਾਟ ਕਰੋਗੇ?
ਨਹੀਂ, ਵੋਟਾਂ 'ਚ ਬਾਈਕਾਟ ਹੈ, ਅਸੀਂ ਤਾਂ ਵੋਟ ਪਾਉਣੀ ਨਹੀਂ। ਜੋ ਵੀ ਬੂਥ ਲਾਊਗਾ ਉਹਦਾ ਵਿਰੋਧ ਕਰੂੰਗੇ ਜੀ ਅਸੀਂ। ਜਿੱਥੇ ਵੀ ਵੋਟ ਪਾਊ ਉਹਦਾ ਵਿਰੋਧ ਹੈ ਜੀ।
ਅਸੀਂ ਕਿਸਾਨਾਂ ਨੂੰ ਖਾਸ ਕਰ ਰੋਕਣ ਲਈ ਜੇ ਆਪਾਂ ਗੱਲ ਕਰੀਏ, ਕਿਉਂਕਿ ਅ, ਲੋਕਤੰਤਰ ਹੈ, ਹੱਕ ਹੈ ਸਭ ਨੂੰ ਆਪਣੇ ਆਪਣਾ ਗੱਲ ਕਹਿਣ ਦਾ ਇਸ ਤਰੀਕੇ ਨਾਲ।
ਨਹੀਂ, ਦੇਖੋ ਜੀ, ਇਹਨਾਂ ਨੇ ਅ, ਜਿਹੜੇ ਹੈਗੇ ਲੋਕ ਹਿੱਤ ਮਿਸ਼ਨ ਵਾਲੇ ਜਾਂ ਦੂਜੇ ਹੈਗੇ, ਇਹਨਾਂ ਨੇ ਪੂਰਾ ਸ਼ਾਂਤਮਈ ਕੀਤਾ ਵਾ ਤੇ ਜੋ ਇਹਨਾਂ ਨੇ ਕਿਹਾ ਸੀ, ਇਹਨਾਂ ਨੇ ਦੂਰ ਖੜ੍ਹ ਕੇ ਆਪਣਾ ਜਿਹੜਾ ਹੈਗਾ ਵਾ ਵਿਰੋਧ ਜ਼ਾਹਿਰ ਕੀਤਾ ਇਹਦੇ ਬਾਰੇ ਤੇ ਪੂਰਾ ਸ਼ਾਂਤਮਈ ਤੀ- ਮਈ ਰਿਹਾ ਜੀ।
ਕਿਸੇ ਤਰ੍ਹਾਂ ਦੀ ਕੋਈ ਘਟਨਾ ਅਣਹੋਣੀ ਤਾਂ ਨਹੀਂ ਕੋਈ ਵਾਪਰੀ?
ਨਹੀਂ ਨਹੀਂ ਜੀ, ਬਿਲਕੁਲ ਅ, ਸਹੀ ਰਿਹਾ ਵਾ ਸਾਰਾ ਜੀ ਤੇ ਸਾਰੇ ਇਹ ਅੱਗੇ ਵੀ ਪ੍ਰੋਟੈਸਟ ਕਰਦੇ ਆ, ਸ਼ਾਂਤਮਈ ਕਰਦੇ ਆ। ਕਦੀ ਇਹਨਾਂ ਨੇ ਲਾਅ ਦੇ ਖਿਲਾਫ ਜਾ ਕੇ ਨਹੀਂ ਕੁਝ ਕੀਤਾ ਇਹਨਾਂ ਨੇ ਜੀ।